सहारा है धोन पहुंचना है धर्म तक मंजिल है धर्म यात्रा है ध्यान ध्यान यात्री है जिस रस्ते चो लंघना है ध्यान ने नेंथ है, उपन्त है ਜਿਸ ਦੇ ਰਾਹੀ ਚੱਲਣਾ ਹੈ ਉਹ ਗੁਰੂ ਹੈ ਧੁਨ ਹੈ ਗੁਰੂ ਦਾ ਸ਼ਬਦ ਹੈ ਜਿੱਥੇ ਪਹੁੰਚਣਾ ਹੈ ਉਹ ਧਰਮ ਹੈ ਇਹ ਜੀਵਨ ਮਿਲਿਆ ਹੈ ਧਿਆਨ ਨੂੰ ਧਰਮ ਤੱਕ ਪਹੁੰਚਾੜ ਵਾਸਤੇ ਜਨਮ ਸਮੇਂ ਜੈਸੇ ਮਨੁੱਖ ਦਾ ਸਰੀਰ ਅਪੰਗ ਹੈ ਪੈਰ ਹਨ ਚੱਲ ਨਹੀਂ ਸਕਦਾ ਹੱਥ ਹੈਗੇ ਨੇ ਕੁਝ ਨਹੀਂ ਕਰ ਸਕਦਾ ਨਵਾਂ ਜਨਮਿਆ ਬੱਚਾ ਜ਼ਬਾਨ ਹੈ ਬੋਲ ਵੀ ਨਹੀਂ ਸਕਦਾ ਅੱਖਾਂ ਹਨ ਸਹੀ ਵੇਖ ਵੀ ਨਹੀਂ ਸਕਦਾ ਮਾਂ ਦੀ ਗੋਦ ਦੇ ਚ ਹੈ ਪਰ ਇਹਨੂੰ ਇਹ ਵੀ ਨਹੀਂ ਪਤਾ ਹੈ ਮੇਰੀ ਮਾਂ ਹੈ ਪਿਓ ਖਿਡਾਰੇ ਹੈ ਪਰ ਇਸ ਮਾਸੂਮ ਬੱਚੇ ਨੂੰ ਇਹ ਵੀ ਨਹੀਂ ਪਤਾ ਇਹ ਮੇਰਾ ਪਿਤਾ ਹੈ ਅਧੂਰਾ ਹੈ ਤਨ ਕਰਕੇ ਅਜੇ ਮੋਹ ਦੇ ਚ ਦੰਦ ਵੀ ਕੋਈ ਨਹੀਂ ਅਧੂਰਾ ਹੈ ਇਹ ਅਜੇ ਸਮਝ ਕਰਕੇ ਵੀ ਬੁੱਧ ਕਰਕੇ ਹਰ ਪੱਖੋਂ ਅਧੂਰਾ ਹੈ ਸਹਿਜੇ ਸਹਿਜ ਇਸ ਦਾ ਤਨ ਸੰਪੂਰਨ ਹੁੰਦਾ ਹੈ ਵੱਧਦਾ ਹੈ ਵਿਕਸਿਤ ਹੁੰਦਾ ਹੈ ਸਹਿਜੇ ਸਹਿਜ ਇਸ ਦਾ ਧਿਆਨ ਛਲ ਪੈਂਦਾ ਹੈ ਕਦੀ ਮਾਨ ਦੇ ਤਰਫ ਪਿਥਾ ਦੀ ਤਰਫ ਨਾ ਮੇਂ ਹਾਂ ਮਿਲੇ ਰੋਂਦਾ ਹੈ ਦੂਰ ਹੋਵੇ ਪਿਤਾ ਰੋਂਦਾ ਹੈ ਯਾਦ ਕਰਦਾ ਹੈ ਧਿਆਨ ਉਸ ਦੀ ਤਰਫ ਜਾਂਦਾ ਹੈ ਲਪਕਦਾ ਹੈ ਪਰਾਹੀ ਦੀ ਤਰਫ ਪਹਿਣਾ ਦੀ ਤਰਫ ਦੁੱਧ ਦੀ ਤਰਫ ਖਾਣ ਪਾਣ ਦੀ ਤਰਫ ਸੇਜੇ ਸੇਜੇ ਵੱਡਾ ਹੋ ਗਿਆ ਸਮਝ ਆ ਗਈ ਏ ਪਰਿਵਾਰ ਦੇ ਪਦਾਰਥਾਂ ਦੇ ਮਿੱਤਰਾਂ ਦੇ ਦੋਸਤਾਂ ਦੇ ਧਿਆਨ ਉਹਨਾਂ ਦੇ ਚ ਹੈ ਸਮਝ ਨਹੀਂ ਆਈ ਪ੍ਰਮਾਤਮਾ ਦੀ ਧਰਮ ਦੀ ਗਿਆਨ ਉਸ ਵਿੱਚ ਨਹੀਂ ਹੈ ਨਹੀਂ ਹੈ ਇੱਕ ਦਿਨ ਸਹਜੇ ਸਹਜੇ ਸਰੀਰ ਫਿਰ ਨਢਾਲ ਹੋ ਜਾਂਦਾ ਹੈ ਬਿਰਧ ਹੋ ਜਾਂਦਾ ਹੈ ਕਮਜ਼ੋਰ ਹੋ ਜਾਂਦਾ ਹੈ ਪੈਰਾਂ ਦੇ ਸਹੀ ਢੰਗ ਦੀ ਚੱਲਣ ਦੀ ਤੋਫੀਕ ਨਹੀਂ ਰਹਿੰਦੀ ਲੇਕਿਨ ਧਿਆਨ ਤੇ ਅਜੇ ਵੀ ਪ੍ਰਭੂ ਦੇ ਮਾਰਗ ਤੇ ਚੱਲਣ ਦੀ ਸਮਰੱਥਾ ਨਹੀਂ ਰੱਖਦਾ ਅਗਰ ਤਨ ਜਵਾਨ ਹੈ ਸ਼ਕਤੀਸ਼ਾਲੀ ਹੈ ਤੇ ਜੇ ਕਿਸੇ ਦਾ ਧਿਆਨ ਚੱਲਦੇ ਦੇਖਦੇ ਆ ਤਾਂ ਲੜਖੜਾਂਦਾ ਹੋਇਆ ਕਮਜ਼ੋਰ ਸਿਰਫ ਅੰਤ ਆਕਰਤਵਰ ਹੈ ਧਿਆਨ ਤੇ ਬਹੁਤ ਕਮਜ਼ੋਰ ਹੈ ਐਸਾ ਵੀ ਹੋ ਸਕਦਾ ਹੈ ਸਰੀਰ ਤੇ ਬਿਲਕੁਲ ਬਿਰਧ ਹੋ ਗਿਆ ਹੈ ਨਿਡਾਲ ਹੈ ਧਿਆਨ ਠੀਕ ਚੱਲ ਰਿਹਾ ਹੈ ਔਰ ਬਲਵਾਨ ਹੈ ਉਹਨਾਂ ਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ ਗੁਰਮੁਖ ਕਦੇ ਢਡੇ ਨਾਹੀਂ ਜਿਨ ਅੰਤਰ ਸੁਰਤ ਗਿਆਨ ਸੁਰਤ ਤੋਂ ਮੁਰਾਦ ਧਿਆਨ ਹੈ ਜਿਨ੍ਹਾਂ ਦਾ ਧਿਆਨ ਸਹੀ ਮਾਰਗ ਤੇ ਹੈ ਔਰ ਜਿਨ੍ਹਾਂ ਨੂੰ ਸਮਝ ਹੈ ਜਿਨ੍ਹਾਂ ਦਾ ਚੇਤਾ ਕੰਮ ਕਰ ਰਿਹਾ ਤਨ ਬਿਰਦ ਹੋਵੇ ਇਹਨਾਂ ਦਾ ਧਿਆਨ ਬੜਾ ਪਰਵਲ ਹੈ ਅਠੇ ਬੈ ਧਰਮ ਦੇ ਚ ਜੁੜੇ ਹੋਇਆ ਇਸ ਵਾਸਤੇ ਆਨੰਦ ਹੈ ਰਸ ਹੈ ਖੇੜਾ ਹੈ ਤਨ ਬਿਰਦ ਹੈ ਦੂਸਰੇ ਪਾਸੇ ਸਤਿਗੁਰ ਕਹਿੰਦੇ ਨੇ ਮਨੁਮਖ ਬਾਲਕ ਬਿਰਦ ਸਮਾਨ ਹੈ ਜਿਵੇਂ ਬੱਚਾ ਕਮਜ਼ੋਰ ਹੈ ਅਪੰਗ ਹੈ ਤੇ ਬੁੱਢਾ ਕਮਜ਼ੋਰ ਹੈ ਅਪੰਗ ਹੈ ਜਿਹੜਾ ਮਨੁਮਖ ਹੈ ਇਹ ਤੇ ਬੱਚੇ ਦੀ ਤਰ੍ਹਾਂ ਹੈ ਜਾਂ ਬਿਲਕੁਲ ਕਮਜ਼ੋਰ ਬੁੱਢੇ ਦੀ ਤਰ੍ਹਾਂ ਕੁਝ ਵੀ ਨਹੀਂ ਹੈ ਧਿਆਨ ਚਲਿਆ ਹੀ ਨਹੀਂ ਪ੍ਰਭੂ ਦੀ ਸਮਝ ਨਹੀਂ ਆਈ ਇਸ ਨੂੰ ਬੜੇ ਸੋਹਣੇ ਢੰਗ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਸ਼ਬਦ ਦੇ ਚ ਖੋਲਿਆ ਵੀ ਹੈ ਸਾਹਮਣੇ ਆ ਗਿਆ ਚਲੋ ਖੁਲਾਸਾ ਕਰ ਹੀ ਲਈਏ ਲੇਕਿਨ ਇਤਨਾ ਚੇਤੇ ਰੱਖਣਾ ਜਿਹਨੇ ਸਮਝ ਲਿਆ ਜੋ ਜੁੜ ਗਿਆ ਉਹ ਪੰਥ ਦੇ ਚ ਨਹੀਂ ਆਉਂਦਾ ਰਸਤੇ ਚ ਨਹੀਂ ਆਉਂਦਾ ਉਹ ਧਰਮ ਦੇ ਚ ਆਉਂਦਾ ਪਹੁੰਚ ਗਿਆ ਘਰ ਧਰਮ ਹੈ ਪੰਥ ਰਸਤਾ ਹੈ ਉਹ ਰਸਤੇ ਚ ਨਹੀਂ ਆਉਂਦਾ ਇਸ ਸੋਸੇ ਸਾਇਬ ਕਹਿੰਦੇ ਮਨ ਨੇ ਮਗ ਨ ਚੱਲੇ ਪੰਥ ਚੱਲਣਾ ਉਹਦਾ ਬੰਦ ਹੋ ਗਿਆ ਜੀਵਣਾ ਉਹਦਾ ਸ਼ੁਰੂ ਹੋ ਗਿਆ ਉਹ ਧਰਮ ਦੇ ਚ ਜੀਵਣਾ ਉਹ ਪਹੁੰਚ ਗਿਆ ਤੇ ਮੰਨਣ ਤੋਂ ਮੁਰਾਦ ਫਿਰ ਮੈਂ ਅਰਜ਼ ਕਰਾਂ ਸੁਣ ਕੇ ਮੰਨਿਆ ਇਹ ਰਸਤੇ ਦੇ ਚ ਇਹ ਪੰਥੀ ਹੈ ਇਹ ਰਸਤੇ 'ਚ ਹੈ ਵੇਖ ਕੇ ਮੰਨ ਲਿਆ ਇਹ ਪਹੁੰਚ ਗਿਆ ਇਹ ਘਰ ਦੇ 'ਚ ਹੈ ਇਹ ਰਸ ਸਮਾਨ ਰਿਹਾ ਸੁਣ ਕੇ ਮੰਨਿਆ ਰਸ ਨਹੀਂ ਹੋਵੇਗਾ ਰਸਤੇ 'ਚ ਹੈ ਰਸਤੇ 'ਚ ਚੱਲਣਾ ਹੈ ਰਸਤੇ ਦੇ ਉਤਾਰ ਚੜਾਓ ਨੇ ਰਸਤੇ ਦਾ ਥਾ ਕੇ ਨਾ ਹੈ ਰਸਤੇ ਦਾ ਅਕੇਮਾ ਬਾਣੀ ਪੜਦਿਆਂ ਅਕੇਮਾ ਹੋਵੇ ਵਾਹਿਗੁਰੂ ਜਪਦਿਆਂ ਥਕੈਵਾ ਹੋਵੇ ਉਕਤਾ ਹਟ ਹੋਵੇ ਇਹ ਪੰਥ ਹੀ ਰਸਤੇ ਚ ਹੈ ਇਹ ਜੇ ਰਸਤੇ ਚ ਹੈ ਇਹ ਟਿਕਾਣੇ ਤੇ ਨਹੀਂ ਹੈ ਜਿਹਦਾ ਜਪਣਾ ਮਹਾ ਆਨੰਦ ਹੈ ਜਿਹਦਾ ਜੀਵਣਾ ਮਹਾ ਰਸ ਹੈ ਮਹਾਨ ਪ੍ਰਕਾਸ਼ ਹੈ ਇਹ ਹੀ ਧਰਮ ਦੇ ਚ ਹੈ ਇਹ ਰਸਤੇ ਚ ਨਹੀਂ ਹੈ ਪੰਥ ਦੇ ਚ ਨਹੀਂ ਹੈ ਇਹ ਧਰਮ ਦੇ ਚ ਹੈ ਪੰਥ ਪ੍ਰੇਮ ਨਾ ਜਾਣਈ ਪੰਥੀ ਕੋਲ ਪ੍ਰੇਮ ਨਹੀਂ ਹੁੰਦਾ ਰਸਤੇ ਚ ਪਰਮਾਤਮਾ ਪ੍ਰੇਮ ਹੈ ਐਸਾ ਕੁਛ ਅਵਤਾਰਾਂ ਨੇ ਕਿਹਾ ਪਰਮਾਤਮਾ ਗਿਆਨ ਹੈ ਐਸਾ ਕੁਛ ਕਿਹਨੇ ਕਿਹਾ ਪਰਮਾਤਮਾ ਅਮਨ ਸ਼ਾਂਤੀ ਹੈ ਐਸਾ ਕੁਛ ਕਿਹਨੇ ਕਿਹਾ ਇਸਲਾਮ ਦੇ ਬਾਣੀ ਮੁਹੰਮਦ ਸਾਹਿਬ ਕਹਿੰਦੇ ਨੇ ਖੁਦਾ ਕੀ ਹੈ ਇਸਲਾਮ ਹੈ ਤੇ ਇਸਲਾਮ ਦੇ ਅਖਰੀ ਅਰਥ ਨੇ ਅਮਨ ਸਲਾਮਤੀ ਉਹ ਤੇ ਚੈਨ ਹੈ ਸਕੂਨ ਹੈ शांति है आराम है इस्लाम मुसलमान जो इस्लाम नो है, अजय इस्लाम तक नहीं पहुंचे मन है। दे, देना मन वाले मुसलमान ने पता नहीं कितना मुसलमान का खून खराबा किया और कर रहे हैं अमन सलामती तो कोई नहीं खुदा अमन सलामती है इस्लाम मुसलमान जो खुदा नो मंद है इस्लाम नो मंद है और मंद है खुदा अमन है खुदा शांति है खुदा सुकून है खुदा आराम है विश्राम है लेकिन अमन सलामती नाम की चीज़ मुसलमान दे को नहीं है ਅਫਗਾਨਿਸਤਾਨ ਬਾਰੇ ਤੇ ਸਿਆਣੇ ਕਹਿੰਦੇ ਨੇ ਕਰੀਬਨ 1000 ਸਾਲ ਤੋਂ ਕਬੀਲਿਆਂ ਦੀ ਜੰਗ ਜਾਰੀ ਹੈ ਮੁਸਲਮਾਨ ਲੜ ਰਹੇ ਨੇ ਸਾਲ ਦੇ ਸਾਲ ਮੁਹਰਮ ਦੇ ਦਿਨਾਂ 'ਚ ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ ਸਾਰੀ ਦੁਨੀਆ 'ਚ ਸ਼ੀਆ ਨੂੰ ਇਰਾਕ ਦੇ ਤੇ ਬਿਲਕੁਲ ਦਬਾ ਕੇ ਰੱਖਿਆ ਗਿਆ ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ ਪਾਕਿਸਤਾਨ ਦੇ ਚ ਹਿੰਦੁਸਤਾਨ ਦੇ ਚ ਬੰਗਲਾਦੇਸ਼ ਦੇ ਚ ਅਰਬ ਦੇਸ਼ਾਂ ਚ ਕਿਉਂ शिया मुसलमान की तादाद हर जगह किधरे भीह फीसदी किधरे ती किधरे चाली ज्यादा अदक सुने ही शिया नहीं ने, ने मार खा जाते हर जगह मार है ना मुसलमान कुरान नुमन दिन मोहम्मद साहब नुमन दिन इस्लाम अमन सलामती जो पहुँच गया है ऐसा मनुख अमन सलामती तक पहुँच गया है ऐसा मनुख अमन सलामती का मुहाफिज होगा रखवाला होगा ਕਉ ਇਸ ਸਵੈਮ ਅਮਨ ਤੱਕ ਪਹੁੰਚ ਗਿਆ ਹੈ ਸ਼ਾਂਤੀ ਤੱਕ ਪਹੁੰਚ ਗਿਆ ਹੈ ਬੇਸ਼ਰਮ ਤੱਕ ਪਹੁੰਚ ਗਿਆ ਪਰ ਮੁਸਲਮਾਨ ਜੋ ਪੰਥ ਹੈ ਰਸਤੇ ਚ ਇਸ ਤੋਂ ਤੇ ਬਦਮਨੀ ਵੀ ਹੁੰਦੀ ਹੈ ਇਸ ਤੋਂ ਤੇ ਕਈਆਂ ਦੀ ਸਲਾਮਤੀ ਭੰਗ ਵੀ ਹੁੰਦੀ ਹੈ ਕਈਆਂ ਦਾ ਅਮਨ ਚੈਨ ਖਰਾਬ ਵੀ ਹੁੰਦਾ ਹੈ ਭਗਵਾਨ ਗਿਆਨ ਹੈ ਗਿਆਨ ਹੀ ਭਗਵਾਨ ਹੈ ਐਸਾ ਵੈਦਿਕ ਰਿਸ਼ੀਆਂ ਨੇ ਕਿਹਾ ਵੇਦ ਹੀ ਭਗਵਾਨ ਹੈ वेद ज्ञानੋਂ ਗੰਦਾ ਗਿਆਨ ਹੈ ਭਗਵਾਨ ਹੈ ਜੋ ਗਿਆਨ ਤੱਕ ਪਹੁੰਚ ਗਿਆ ਭਗਵਾਨ ਤੱਕ ਪਹੁੰਚ ਗਿਆ بڑے ਵਹਿਮ ਤੋਂ ਮਾਤ ਪ੍ਰਮਾਤਮਾ ਦੇ ਬਾਰੇ ਬੜਾ ਅਗਿਆਨ ਹਿੰਦੂ ਜਗਤ ਦੇ ਕਿਧਰੇ ਪੋਣਿਆਂ ਦੀ ਪੂਜਾ ਕਿਧਰੇ ਮਸਿਆਂ ਦੀ ਪੂਜਾ ਕਿਧਰੇ ਰਖਤਾਂ ਦੀ ਪੂਜਾ ਕਿਧਰੇ ਸੱਪਾਂ ਦੀ ਪੂਜਾ ਕਿਧਰੇ ਘੋੜਿਆਂ ਦੀ ਪੂਜਾ ਕਿਧਰੇ ਗਊਆਂ ਦੀ ਪੂਜਾ ਕਿਧਰੇ ਝੰਡਾਂ ਦੀ ਪੂਜਾ ਕਿਧਰੇ ਦਰਿਆਵਾਂ ਦੀ ਪੂਜਾ ਗਿਆਨ ਹੈ ਭਗਵਾਨ ਹੈ बड़ी प्रबल अज्ञानता चलती है ये कौन ने पंथी ने रस्ते च ज्ञान ग धर्म है ज्ञान तक पहुंचना ते भगवान तक पहुंचना है पंथी ने रस्ते च ने प्रेम ही परमात्मा है ऐसा ईसा ने कह देता जो प्रेम तक पहुंच गया और गॉड तक पहुंच गया लव इज गार्ड करके कह देता ਪ੍ਰੇਮ ਮੋਹ ਨਹੀਂ ਹੁੰਦਾ ਪ੍ਰੇਮ ਜਦ ਸੀਮਤ ਹੁੰਦਾ ਹੈ ਮੋਹ ਬਣ ਜਾਂਦਾ ਹੈ ਮੋਹ ਜਦ ਅਸੀਮ ਹੋ ਜਾਂਦਾ ਹੈ ਪ੍ਰੇਮ ਬਣ ਜਾਂਦਾ ਹੈ ਸੀਮਤ ਪ੍ਰੇਮ ਮੋਹ ਹੈ ਮੋਹ ਆਪਣੇ ਪਰਿਵਾਰ ਨਾਲ ਹੈ ਆਪਣੇ ਬੱਚੇ ਨਾਲ ਹੈ ਬਾਕੀਆਂ ਨਾਲ ਨਹੀਂ ਆਪਣੇ ਬੱਚੇ ਨੂੰ ਜਰਾ ਜਿਹਾ ਵੀ ਝੋਟ ਪਹੁੰਚੇ ਦਿਲ ਨੂੰ ਝੋਟ ਪਹੁੰਚਦੀ ਹੈ ਦੂਜੇ ਨੂੰ ਕੁਝ ਵੀ ਹੁੰਦਾ ਫਿਰੇ ਕੁਝ ਵੀ ਨਹੀਂ ਉਹਦੇ ਨਾਲ ਕੋਈ ਸੰਬੰਧ ਥੋੜੇ ਸਪਨੇ ਨੂੰ ਕੋ ਰੰਚਕ ਮਾਤਰ ਕਸ਼ਟ ਹੋਇਆ ਰੋਟ ਹੈ। ਕਿਧਰੇ ਹਜ਼ਾਰਾਂ ਮਨੁੱਖ ਤੇ ਤਬਾਹ ਹੋ ਗਏ ਨੇ, ਉਜੜ ਗਏ ਨੇ, ਬਰਬਾਦ ਹੋ ਗਏ ਨੇ, ਕੁਛ ਵੀ ਨਹੀਂ। ਮਉ ਸੀਮਤ ਦਾਇਰੇ ਚੋਂਦਰਾ। ਮਉ ਦਾ ਮਤਲਬ ਮੇਰਾ, ਜੋ ਮੇਰਾ ਹੈ ਉਸ ਨਾਲ ਮਉ ਹੈ। ਜੋ ਮੇਰਾ ਨਹੀਂ ਉਸ ਨਾਲ ਨਹੀਂ। ਪਰ ਜੋ ਮੇਰਾ ਵੀ ਨਹੀਂ ਫਿਰ ਵੀ ਪਿਆਰਾ ਹੈ, ਤੇਰਾ ਹੈ ਪ੍ਰਭੂ ਦਾ। ਉਹ ਪ੍ਰੇਮ ਸ਼ੋਦੋਂਦਰ ਪ੍ਰੇਮ ਤੱਕ ਜੋ ਪਹੁੰਚ ਗਿਆ ਉਹ ਖੁਦਾ ਤੱਕ ਪਹੁੰਚ ਗਿਆ ਪਰਮਾਤਮਾ ਤੱਕ ਪਹੁੰਚ ਗਿਆ ਐਸਾ ਹਜ਼ਰਤ ਈਸਾ ਨੇ ਕਿਹਾ ਪ੍ਰੇਮ ਤੇ ਈਸਾਈਆਂ ਦੇ ਪਰਿਵਾਰ ਤੱਕ ਵੀ ਨਹੀਂ ਰਿਹਾ ਤਲਾਕ ਤੱਕ ਨੌਬਤ ਬੱਚੇ ਰੁੱਲਦੇ ਕੁਝ ਵੀ ਨਹੀਂ ਸਾਰੀ ਦੁਨੀਆ ਦਾ ਸ਼ੋਸ਼ਣ ਕੀਤਾ ਕਿਤਨੇ ਮੁਲਕਾਂ ਨੂੰ ਹੜ ਪਿਆ ਕਬਜ਼ੇ ਕੀਤੇ ਕਹਿੰਦੇ ਨੇ ਇੰਗਲੈਂਡ ਦਾ ਰਾਜ ਉਹਦੇ ਚ ਕਦੀ ਸੂਰਜ ਗਰੂਬ ਨਹੀਂ ਆਉਂਦਾ ਤੇ ਕਿਸੇ ਦੇ ਮੁਲਕ ਨੂੰ ਹਤਿਆਣੋ ਵਾਸਤੇ ਖੂਨ ਖਰਾਬਾ ਤੇ ਕਰਨਾ ਪਏਗਾ ਲੋਅ ਇਜ਼ਗਾਰ ਧਾਕਣ ਵਾਲਿਆਂ ਨੇ ਪਤਾ ਨਹੀਂ ਕਿਤਿਆਂ ਦਾ ਜੀਵਣਾ ਹਰਾਮ ਕੀਤਾ ਕਿਤਿਆਂ ਨੂੰ ਫਾਂਸੀ ਤੇ ਚੜਾਇਆ ਤੇ ਪਿਆਰ ਤੇ ਪਰਿਵਾਰ ਦੇ ਚ ਵੀ ਨਹੀਂ ਹੈ ਤਲਾਕ ਬੱਚੇ ਰੁੱਲਦੇ ਕੁਝ ਵੀ ਨਹੀਂ ਅਗਰੇ ਚਰਸ ਵੀ ਜਾਂਦੇ ਨੇ ਤੋ ਪੰਥੀ ਨੇ ਪ੍ਰੇਮ ਤੱਕ ਨਹੀਂ ਪਹੁੰਚੇ ਧਰਮ ਤੱਕ ਨਹੀਂ ਪਹੁੰਚੇ ਧਰਮ ਸਾਰੇ ਗੁਣਾਂ ਨੂੰ ਇਕੱਠਾ ਕਰੀਏ ਪ੍ਰੇਮ ਗਿਆਨ ਦਇਆ ਸੇਲ ਸੰਜਮ ਅਮਨ ਸ਼ਾਂਤੀ ਨਿਰਵੈਰਤਾ ਨਿਰਭੈਤਾ ਹਜ਼ਾਰਾਂ ਲੱਖਾਂ ਗੁਣਾਂ ਨੂੰ ਇਕੱਠਾ ਕਰੀਏ ਇੱਕ ਸ਼ਬਦ ਦੇ ਚ ਬਿਆਨ ਕਰਨਾ ਹੋਵੇ ਧਰਮ ਤਾਂ ਸੁਪ੍ਰੇਮ ਤੱਕ ਇਸਾਈ ਜਗਤ ਪਹੁੰਚ ਗਏ ਹੋਵੇ ਐਸਾ ਨਹੀਂ ਦਿਖਾਈ ਜਾਂਦਾ ਸਿੱਖੀ ਦਾ ਮਾਰਗ ਸਿੱਖ ਬੰਤ ਵਾਸਤਵਿਕ ਸਿਰਫ ਗੁਰੂ ਦੀ ਮੱਤ ਤੱਕ ਪਹੁੰਚਣਾ ਹੈ ਧਿਆਨ ਨੂੰ ਸਿਰਫ ਸ਼ਬਦ ਤੱਕ ਪਹੁੰਚਾਣਾ ਹੈ ਇਹ ਨਹੀਂ ਕਰਨਾ ਗੁਰਮਤ ਸਿਰਫ ਇਹ ਹੀ ਹੈ ਪਰ ਐਸਾ ਕਰਨ ਵਾਸਤੇ ਪਹਿਲੇ ਇਹ ਵੀ ਕਬੂਲ ਕਰਨਾ ਪਏਗਾ ਸਿੱਖ ਮੈਂ ਕੁਝ ਵੀ ਨਹੀਂ ਜਾਣਦਾ ਮੈਂ ਜਾਨਣਾ ਚਾਹੁੰਦਾ ਮੈਂ ਸਿੱਖਣਾ ਚਾਹੁੰਦਾ ਮੈਂ ਫਿਰ ਅਰਜ਼ ਕਰਾਂ ਧਾਰਮਿਕ ਜਗਤ ਦਾ ਸਭ ਤੋਂ ਨਿਰਮਾਣ ਸ਼ਬਦ ਗੁਰਨਾਣਿਕ ਨੇ ਸਾਡੀ ਚੌਲੀ ਚ ਪਾਇਆ ਸਿੱਖ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਪ੍ਰਬੰਧ ਕਹਿੰਦਾ ਕੰਮ ਸੇ ਗੁਰਦੁਆਰੇ ਦੀ ਬਿਲਡਿੰਗ ਬਣਾਣਾ ਲੰਗਰ ਚਲਾਣਾ ਆਏ ਗਏ ਯਾਤਰੀਆਂ ਦੀ ਦੇਖਰੇਖ ਕਰਨੀ ਸਾਰਾ ਬੰਦਬਸ ਕਰਨਾ ਪਰ ਧਰਮ ਦੇ ਮੁਖੀ ਵੀ ਇਹੀ ਬਣੇ ਪੈਣ ਜਾਣ ਕੇ ਕੱਖ ਸਮਝ ਕੋਈ ਨਹੀਂ ਤਾਂ ਹੋਇਆ ਕਿ ਗੁਰਦੁਆਰੇ ਤੇ ਲੜਾਈ ਝਗੜੇ ਦੇ ਅਖਾੜੇ ਬਣ ਗਏ ਕੁਝ ਵੀ ਨਾ ਹੋਇਆ ਕੋਈ ਚੰਗੀ ਛਾਪ ਅਸੀਂ ਜਗਤ ਨੂੰ ਨਹੀਂ ਦੇ ਸਕੇ ਪਰਬ ਬੜਾ ਪਰਬਲ ਹੰਕਾਰ ਅਸੀਂ ਸਭ ਕੁਝ ਜਾਣਦੇ ਆ ਐਸਾ ਦਾਵਾ ਕਰਨ ਵਾਲਾ ਕਮ ਸੇ ਕਮ ਸਾਹਮਣੇ ਆਪਣਾ ਸਰੂਪ ਰਖ ਰਿਆ ਸਿੱਖ ਨਹੀਂ ਹੈ ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ ਮੈਂ ਨਹੀਂ ਜਾਣਦਾ ਮੈਂ ਕੁਝ ਵੀ ਨਹੀਂ ਜਾਣਦਾ ਮੈਂ ਸੱਚ ਬਾਰੇ ਕੁਝ ਵੀ ਨਹੀਂ ਜਾਣਦਾ ਇੰਨਾ ਨਿਰਮਾਣ ਸ਼ਬਦ ਹੈ ਇਤਨਾ ਪਵਿੱਤਰ ਸ਼ਬਦ ਹੈ ਇਤਨਾ ਮਹਾਨ ਸ਼ਬਦ ਹੈ ਕੌਮੀ ਨਾਮ ਦਿੱਤਾ ਮੁਸਲਮਾਨ ਜੋ ਅਮਨ ਸਲਾਮਤੀ ਨੂੰ ਮੰਨਦਾ ਹੈ ਈਸਾਈ ਜੋ ਪ੍ਰੇਮ ਨੂੰ ਮੰਨਦਾ ਹੈ ਕਿ ਮੈਂ ਫਿਰ ਅਰਜ਼ ਕਰਾਂ ਮੰਨਣਾ ਸੁਣ ਕੇ ਮੰਨਣਾ ਦੇਖ ਕੇ ਮੰਨਣਾ ਅਨੁਭਵ ਜੋ ਗਿਆਨ ਨੂੰ ਮੰਨਦਾ ਹੈ ਜੋ ਮੰਨਦਾ ਹੈ ਇਸ ਗੱਲ ਨੂੰ ਕਿ ਗੁਰੂ ਦੀ ਮਰਤ ਗੁਰੂ ਦਾ ਸ਼ਬਦ ਹੀ ਗੁਰੂ ਹੈ ਔਰ ਮੈਂ ਆਪਣੇ ਧਿਆਨ ਨੂੰ ਉਸ ਤੱਕ ਪਹੁੰਚਾਣਾ ਹੈ ਔਰ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਮੈਂ ਅਨਜਾਣ ਮੈਂ ਸਿੱਖਣਾ ਚਾਹੁੰਦਾ ਮੈਂ ਜਾਣਨਾ ਚਾਹੁੰਦਾ ਤਾਂ ਮਰਜ਼ ਕਰਾ ਸਿੱਖ ਕੋਲ ਗੁਰੂ ਦੀ ਮਤ ਹੋਵੇ ਐਸਾ ਨਹੀਂ ਦਿਖਾਈ ਦੇਦਾ ਬੇਸ਼ੱਕ ਬਹੁਤ ਸਾਰੇ ਆਪਣੀ ਮਤ ਦੇ ਮੁਤਾਬਕ ਜੀ ਰਹੇ ਜ਼ਿੰਦਗੀ ਨਹੀਂ ਦੱਸਦੀ ਭਈ ਕਿ ਗੁਰੂ ਦੀ ਮਤ ਮੁਤਾਬਕ ਜੀ ਰਹਿਣਾ ਇਸੇ ਤਰ੍ਹਾਂ ਈਸਾਈ ਇਸੇ ਤਰ੍ਹਾਂ ਹਿੰਦੂ ਇਸੇ ਤਰ੍ਹਾਂ ਮੁਸਲਮਾਨ ਪੰਥ ਦੇ ਚ ਨੇ ਕੁਝ ਤੇ ਪੰਥ ਦੇ ਚ ਰੁਕੇ ਹੋਏ ਨੇ ਔਰ ਪੰਥ ਦੇ ਚ ਰੋੜੇ ਬਣੇ ਹੋਏ ਨੇ ਦੂਜੇ ਚੱਲ ਵੀ ਨਾ ਸਕ ਖੜੇ ਨੇ ਰੋੜਾ ਬਣ ਕੇ ਖੜੇ ਨੇ ਇਹ ਵੀ ਮੈਲਜ਼ ਕਰਦੇ ਨਾ ਖੁਦ ਚੱਲਣਾ ਨਾ ਦੂਸਰੇ ਨੂੰ ਚੱਲਣ ਦੇਣਾ ਐਸੇ ਰੋੜੇ ਇਸਲਾਮੀ ਜਗਤ ਦੇ ਚ ਐਸੇ ਰੋੜੇ ਹਿੰਦੂ ਜਗਤ ਦੇ ਚ ਐਸੇ ਰੋੜਿਆਂ ਦੀ ਭਰਮਾਰ ਸਿੱਖ ਜਗਤ ਦੇ ਚ ਬੋਲੀ ਨਹੀਂ بڑا ਪਰਵਲ ਹੰਕਾਰ ਰੋੜਾ ਤੇ ਹੰਕਾਰ ਰਸਤਾ ਰੋਕੇਗਾ ਪੰਥੀ ਨੂੰ ਦੁੱਖ ਦੇਵੇਗਾ ਚੱਲਣ ਵਾਲੇ ਨੂੰ ਚੋਟ ਲੱਗੇਗੀ ਤੋਂ ਮੈਂ ਇਸ ਕਰਾ ਇੱਕ ਤੇ ਮੰਨਣਾ ਹੈ ਸੁਣ ਕੇ ਅਰੇ ਸਿਰਫ ਸੁਣ ਕੇ ਹੀ ਮੰਨਣਾ ਰਹਿ ਗਿਆਗੇ ਚੱਲਣਾ ਨਾ ਰਹਿ ਗਿਆ ਇਹ ਮਨੁੱਖ ਪੰਥ ਦਾ ਰੋੜਾ ਬਣੇਗਾ ਰਸਤੇ ਦਾ ਰੋੜਾ ਹੋਏਗਾ ਬਹੁਤ ਸਾਰੇ ਮੁਸਲਮਾਨ ਇਸਲਾਮ ਦੇ ਰਸਤੇ ਦਾ ਰੋੜਾ ਨੇ ਬਹੁਤ ਸਾਰੇ ਹਿੰਦੂ ਗਿਆਨ ਦੇ ਮਾਰਗ ਦਾ ਰੋੜਾ ਨੇ ਬਹੁਤ ਸਾਰੇ ਸਿੱਖ ਗੁਸਤਾਖੀਮਾਫ ਧਰਮ ਦੇ ਰਸਤੇ ਦਾ ਪੰਥ ਦਾ ਰੋੜਾ ਨੇ ਨਾ ਖੁਦ ਚੱਲਦੇ ਨੇ ਨਾ ਦੂਜਿਆਂ ਨੂੰ ਚੱਲਣ ਦਿੰਦੇ ਕੁਛ ਇੱਕ ਦੇ ਜੇ ਚੱਲਦੇ ਵੀ ਪਏ ਨੇ ਤੇ ਧਿਆਨ ਐਸਾ ਕਮਜ਼ੋਰ ਚੱਲਦਾ ਪਿਆ ਜਿਵੇਂ ਕੋਈ 90 95 ਸਾਲ ਦਾ ਬੁੱਢਾ ਲੜਖੜਾਂਦਾ ਪੈਰ ਲੜਖੜਾ ਰਹੇ ਨੇ ਸਿਰ ਕੰਬਦਾ ਪਿਆ ਇਸ ਦਾ ਕੰਬਦਾ ਹੋਇਆ ਧਿਆਨ ਹੈ ਲੜਖੜਾਂਦਾ ਹੋਇਆ ਔਰ ਖੱਲੜ ਖੜਾਂਦਾ ਲੜਖੜਾਂਦਾ ਕਿਧਰੇ ਗਿਰ ਵੀ ਜਾਂਦਾ ਗਿਰਣਾ ਕੀ ਆਉਂਦਾ ਹੈ ਪਤਤ ਹੋ ਜਾਣਾ ਗਿਰ ਵੀ ਜਾਂਦਾ ਚੱਲਦਾ ਵੀ ਪਿਆ ਲੜਖੜਾ ਕੇ ਚੱਲਦਾ ਪਿਆ ਕਿਧਰੇ ਗਰ ਜਾਂਦਾ ਫਿਰ ਸੰਭਲਣ ਦੀ ਕੋਸ਼ਿਸ਼ ਕਰਦਾ ਹੈ ਫਿਰ ਉੱਠਣ ਦੀ ਕੋਸ਼ਿਸ਼ ਕਰਦਾ ਫਿਰ ਗਿਰ ਜਾਂਦਾ ਫਿਰ ਗਿਰ ਜਾਂਦਾ ਇਸ ਤਰ੍ਹਾਂ ਦਾ ਲੜਖੜਾਂਦਾ ਹੋਇਆ ਧਿਆਨ ਆਮ ਸਿੱਖਾਂ ਕੋਲ ਦੇਖਣ ਨੂੰ ਮਿਲਦਾ ਜਿਨ੍ਹਾਂ ਨੂੰ ਅਸੀਂ ਅਭਿਆਸੀ ਕਹਿ ਦਿੰਦੇ ਹਾਂ ਮੁਸਤਾਕੀਮ ਬਾਕੀ ਤੇ ਉਹ ਨੇ ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਏ ਇਹਤੇ ਪੰਥ ਪੁੱਛਦੇ ਰਹਿੰਦੇ ਨੇ ਰਸਤਾ ਪੁੱਛਦੇ ਰਹਿੰਦੇ ਨੇ ਚੱਲਦੇ ਹੀ ਨਹੀਂ ਚੱਲਦੇ ਚੱਲਣਾ ਕੀ ਹੈ ਕਿਸ ਆਸਰੇ ਤੇ ਚਲਾਂਗੇ ਜਿਵੇਂ ਮੈਂ ਕਲਰਜ਼ ਕੀਤੀ ਤੁਸੀਂ ਆਪਣੀ ਕਾਰਾਂ ਚ ਬੈਠ ਕੇ ਗੁਰਦੁਆਰੇ ਆਇਓ ਚੱਲਣਾ ਧਿਆਨ ਨੇ ਸ਼ਬਦ ਦੇ ਆਸਰੇ ਤੇ ਧੁਨ ਦੇ ਆਸਰੇ ਤੇ ਦੋਨੋਂ ਮੈਂ ਧਿਆਨ ਜਿਵੇਂ ਕਾਰ ਦੇ ਚ ਬੈਠੇ ਆ ਧਿਆਨ ਨੂੰ ਧੁਨਾਂ ਦੇ ਵਿੱਚ ਬਿਠਾਣਾ ਹੈ ਧੁਨ ਨਾਲ ਜੋੜਨਾ ਹੈ ਤੇ ਧੁਨ ਕਿੱਥੇ ਪੁਚਾਏਗੀ ਧਰਮ ਤੱਕ ਉਹ ਘਰ ਤੱਕ ਪੁਚਾਏਗੀ ਉਹ ਟਿਕਾਣੇ ਤੱਕ ਪੁਚਾਏਗੀ ਇਸ ਵਾਸਤੇ ਗੁਰੂ ਘਰ ਦੇ ਵਿੱਚ ਸਾਧਨਾ ਹੈ ਧੁਨੋਂ ਧਿਆਨ ਸਾਧਨਾ ਧੁਨੋਂ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਤਿ ਕਹਾਂ ਨੇ ਇਹ ਧੁਨ ਧਿਆਨ ਦੀ ਸਾਧਨਾ ਹੈ ਧੁਨ ਸਹਾਰਾ ਹੈ ਧਿਆਨ ਯਾਤਰੀ ਹੈ ਧਰਮ ਟਿਕਾਣਾ ਹੈ ਕਰ ਹੈ ਆਬ ਸਾਰੇ ਸਿਆਣੇ ਸੋਜਵਾਨ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ اے ਪ੍ਰਭੂ ਮੈਂ ਤੇਰੇ ਮਾਰਗ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਚੱਲਣਾ ਅਜ ਸਿੱਖਿਆ ਤੇ ਜਿਸ ਨੇ ਅੱਜ ਚੱਲਣਾ ਸਿੱਖਿਆ ਕਿੰਨਾ ਚਲੇਗਾ ਇੱਕ ਕਦਮ ਦੋ ਕਦਮ ਗਰੇਗਾ ਠੀਕ ਹੈ ਮਾਂ ਬਾਪ ਨੂੰ ਖੁਸ਼ੀ ਹੋ ਜਾਂਦੀ ਏ ਬੱਚੇ ਨੇ ਅੱਜ ਪੈਰ ਪੁੱਟਿਆ ਗੁਜਰਾਤ ਦੇ ਵਿੱਚ ਇਹਨੂੰ ਬਹੁਤ ਵੱਡਾ ਸ਼ਗਨ ਮੰਨਦੇ ਨੇ ਲੱਡੂ ਵਣਦੇ ਨੇ ਕਰਦੇ ਜੀ ਬਰਾਦਰੀ ਦੇ ਵਿੱਚ ਅ ਸਾਡੇ ਬੱਚੇ ਨੇ ਪੈਰ ਪੁੱਟੇ ਨੇ ਇੱਕ ਕਦਮ ਚਲੇ ਗਏ ਫਿਰ ਦੁਬਾਰਾ ਇੱਕ ਹੋਰ ਰਸਮ ਆਉਂਦੀ ਹੈ ਅੱਜ ਸਾਡੇ ਬੱਚੇ ਦੀ ਜ਼बान ਬੋਲਣ ਲੱਗ ਪਈ ਹੈ ਬੋਲ ਨਿਕਲੇ ਫਿਰ ਲੱਡੂ ਵੰਦੇ ਹਨ ਫਿਰ ਮੁਬਾਰਕਾਂ ਦੇਂਦੇ ਨੇ ਫਿਰ ਇੱਕ ਦੂਜੇ ਨੂੰ ਵਧਾਈਆਂ ਦੇਂਦੇ ਨੇ ਫਿਰ ਖੁਸ਼ੀ ਮਨਾਉਂਦੇ ਨੇ ਬੱਚੇ ਦੀ ਜ਼बान ਚ ਅੱਜ ਬੋਲ ਨਿਕਲੇ ਬੱਚੇ ਦੇ ਕਦਮ ਅੱਜ ਚੱਲ ਪਏ ਨੇ ਇਹਨੂੰ ਚੰਗਾ ਸ਼ਗਨ ਗਿੰਦੇ ਨੇ ਬਹੁਤ ਵੱਡੀ ਖੁਸ਼ੀ ਮਨਾਉਂਦੇ ਨੇ ਧਨਗੁਰ ਵਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ اے ਪ੍ਰਭੂ ਚਲਤੇ ਪਿਆ ਮੈਂ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਹੀ ਚੱਲਣਾ ਸਿੱਖਿਆ ਹੈ ਅੱਜ ਤੇ ਜੇ ਅੱਜ ਹੀ ਚੱਲਣਾ ਸਿੱਖਿਆ ਤੇ ਕਿੰਨਾ ਕੁ ਚਲੇਗਾ ਕਿੰਨਾ ਕੁ ਚਲੇਗਾ ਜਗਤ ਦੀ ਸੰਸਾਰ ਦੇ ਅਭਿਆਸੀਆਂ ਦੀ ਤਸਵੀਰ ਧਨਗੁਰ ਵਰਜਨ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖ ਰਹੇ ਨੇ ਗੁਰੂ ਘਰ ਦੇ ਵਿੱਚ ਇਕ ਸਮੱਸਿਆ ਨੂੰ ਪੇਸ਼ ਕਰਨ ਦਾ ਢੰਗ ਹੈ ਕਿ ਗੁਣਾ ਦਾ ਜ਼ਿਕਰ ਕਰਨਾ ਹੈ ਤੇ ਦੂਜੇ ਨੂੰ ਅੱਗੇ ਕਰਨਾ ਹੈ। ਉਹ ਗੁਣਾ ਦਾ ਜ਼ਿਕਰ ਕਰਨਾ ਹੈ ਤੇ ਆਪਣੇ ਨੂੰ ਅੱਗੇ ਕਰਨਾ ਹੈ। ਕਹੋ ਨਾਨਕ ਅਮਨੇਜ ਕਰਮ। ਸਰਨ ਪਰੇ ਕੀ ਰੱਖੋ ਸਰਮ। ਇੱਕ ਖੂਬੀ ਗੁਰੂ ਘਰ ਦੇ ਵਿੱਚ। ਜੇ ਕਿਸੇ ਨੂੰ ਸਮਝਾਣਾ ਵੀ ਹੈ ਬੜਾ ਹੰਕਾਰੀ ਹੈ ਤਾਂ ਇੰਜ ਕਹਿਣਾ ਹੈ ਸਾਧੋ ਮਨ ਕਾ ਮਾਨਤ। ਦੋਗ ਸਾਧੂ ਕਿਹੜੀ ਗੱਲ ਦਾ ਜੇ ਹੰਕਾਰ ਹੀ ਕਿ ਸਾਧੋ ਮਨ ਕਾ ਮਾਨ ਤੇ ਅਹ ਸਾਧੂ ਇਹ ਛੋੜੋ ਹੰਕਾਰ ਇਸ ਮਨ ਦੇ ਚ ਅਭਿਮਾਨ ਨੂੰ ਕਢੋ ਹੰਕਾਰ ਨੂੰ ਕਢੋ ਤਾਂ ਮੁਖਤਸਰ ਅਰਜ਼ ਕਰਾਂ ਸਤਿਗੁਰudev ਜੀ ਮਹਾਰਾਜ ਫਰਮਾਨ ਕਰਦੇ ਨੇ ਚਲਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅਜ ਚੱਲਣਾ ਸਿੱਖਿਆ ਪਹਿਲੇ ਪਹਿਲੇ ਦਿਨ ਅਗਰ ਕਿਸੇ ਦਾ ਧਿਆਨ ਚਲਿਆ ਵੀ ਹੈ ਲੰਬਾ ਨਹੀਂ ਹੋਵੇਗਾ ਮੈਨੂੰ ਤੁਹਾਡੇ ਇਥੇ ਇਸ ਸ਼ੇਰ ਦੇ ਵਿੱਚ ਇਸ ਸਾਰੇ ਦੇ ਵਿੱਚ ਪੰਜਾਰ ਸੱਜਣ ਤੇ ਅਸੇ ਮਿਲੇ ਨੇ ਕਹਿੰਦੇ ਨੇ ਚਲਖਾਂ ਮਿਲੀਆਂ ਸਨ ਹੁਣ ਕੋਈ ਨਹੀਂ ਹੁਣ ਕੋਈ ਕੁਟਕੜ ਬਣੀ ਸੀ ਹੁਣ ਕੋਈ ਨਹੀਂ ਇੱਕ ਦੋ ਬੇਬੀਆਂ ਨੇ ਵਿਸਤਰਾ ਕੇ ਆਂ ਔਰ ਮੈਂ ਭਰੋਸਾ ਕਰਦਾ ਜੋ ਕਹਿ ਰਹੇ ਸਨ ਠੀਕ ਸੀ ਉਹਨਾਂ ਦਾ ਮਸਤਕ ਦੱਸਦਾ ਸੀ ਉਹਨਾਂ ਦੇ ਕਹਿਣ ਦਾ ਢੰਗ ਦੱਸਦਾ ਸੀ ਉਹਨਾਂ ਦੀ ਅੱਖਾਂ ਦੱਸਦੀਆਂ ਸਨ ਕੁਝ ਠੇਕੜ ਦੇਖੀ ਹੈ ਗਵਾ ਬੈਠੇ ਜਾਂ ਪਹਿਲੇ ਜਦ ਇਹ ਝਲਕ ਮਿਲਦੀ ਹੈ ਉਸ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ ਸਿਰਫ ਇੱਕ ਪ੍ਰਮਾਤਮਾ ਦਾ ਦਸਣਾ ਹੁੰਦਾ ਹੈ ਖੇੜ ਇਹ ਹੈ ਹੁਣ ਤੂੰ ਚੱਲ ਹੁਣ ਤੂੰ ਮਿਹਨਤ ਕਰ ਐਸਾ ਕਿਉਂ ਇਹਨੇ ਮਿਹਨਤ ਕਿਉਂ ਕਰਨਾ ਚਾਹੁੰਦਾ ਹੈ ਜੋ ਮੁਫਤ ਦੇ ਚ ਮਿਲ ਜਾਏ ਬਿਨਾ ਮਿਹਨਤ ਦੇ ਮਿਲ ਜਾਏ ਬਿਨਾ ਕੀਮਤ ਦੇ ਮਿਲ ਜਾਏ ਮਨੁੱਖ ਨਹੀਂ ਕਦਰ ਕਰਦਾ ਕਦਰ ਹੀ ਨਹੀਂ ਕਰਦਾ ਇਹ ਇੱਕ ਮਨੁੱਖ ਦੀ ਕਮਜ਼ੋਰੀ ਹੈ ਮਿਹਨਤ ਨਾਲ ਧਨ ਕਮਾਇਆ ਹੈ ਉਹਦੀ ਕਦਰ ਕਰਦਾ ਹੈ ਇਹ ਤਨ ਮਿਲਿਆ ਹੈ ਮਹਾਨ ਅਸ਼ਰਫੁਲ ਮਖਲੂਕਾਤ ਸਭ ਤੋਂ ਵੱਡਮੁੱਲਾ ਮਨੁੱਖ ਇਸ ਦੇ ਕਿਥੇ ਕਦਰ ਕਰਦਾ ਕੋਈ ਨਸ਼ਿਆਂ ਚ ਇਸਨੂੰ ਰੋਲ ਰਿਹਾ ਕੋਈ ਵਿਕਾਰਾਂ ਚ ਇਸਨੂੰ ਬਰਬਾਦ ਕਰ ਰਿਹਾ ਐਨਾ ਵੱਡਮੁੱਲਾ ਤਨ ਜੋ ਸਾਡੀ ਚੇਤਨਾ ਨੂੰ ਪਰਮਾਤਮਾ ਤੱਕ ਪਹੁੰਚਾ ਸਕਦਾ ਹੈ ਪਰਮ ਆਨੰਦ ਮਾਣ ਸਕਦਾ ਹੈ ਇਹਨੂੰ ਮੇਂ ਬਰਬਾਦ ਕਰੀ ਜਾਂਦੇ ਨੇ ਫਜ਼ੂਲ ਦੇ ਕਰਮਾਂ ਵਿੱਚ ਫਜ਼ੂਲ ਦੀਆਂ ਕਿਰਿਆਵਾਂ ਵਿੱਚ ਇਤਨਾ ਵੱਡ ਮੁੱਲਾ ਜਨਮ ਇਤਨਾ ਵੱਡ ਮੁੱਲਾ ਇਹ شریف ਇਹਨੂੰ ਬਹਾਦਰ ਸ਼ਾ ਜ਼ਫਰ ਤੇ ਕਹਿੰਦਾ ਹੈ ਖੁਦਾ ਨੇ ਇਸ ਜ਼ਮੀਨ ਦੇ ਉਤੇ ਮਨੁੱਖ ਤੋਂ ਮਹਾਨ ਹੋਰ ਕੁਝ ਵੀ ਨਹੀਂ ਬਣਾਇਆ बनाया ए जफर खालिक ने कब इंसान से बढ़कर खालिक ने इंसान तो बद की बनाया भाओ सब कुछ इंसान तो थले है बनाया ए जफर खालिक ने कब इंसान से बढ़कर मलिक को देव को जिन को परी को हूरे गिलमा को सारे की गिनती कर है कोई फरिश्ता कोई होश मनुख तो महान नहीं है ਦੇਰ ਤੇ ਨਵੀਂ ਇਹ ਮਨੁੱਖਾ ਤਨ ਧਾਰਨ ਕਰਨਾ ਪੈਗਾ ਦੇਵ ਦੇ ਕੋਲ ਸੂਖਸ਼ਮ ਸਰੀਰ ਹੈ ਇਹ ਅਸਥੂਲ ਬਾਡੀ ਨਹੀਂ ਹੈ ਸੂਖਸ਼ਮ ਸਰੀਰ ਹੈ ਦੇਵਤਾ ਕੌਣ ਜਿਹਨੂੰ ਸਮਝਤੇ ਆ ਗਏ ਪਹੁੰਚ ਨਹੀਂ ਸਕੇ ਉਹਨੂੰ ਦੇਵਤਾ ਕਹਿੰਦੇ ਸਮਝਤੇ ਆ ਗਏ ਧਰਮ ਇਹ ਹੈ ਸਮਝ ਵੀ ਆ ਗਈ ਰਸਤਾ ਇਹ ਹੈ ਸਮਝ ਵੀ ਆ ਗਈ ਚਲੇ ਆਵੇ ਉੱਜ ਨਹੀਂ ਸਕਿਆ ਉੱਜ ਨਹੀਂ ਸਕਿਆ ਸਰੀਰ ਦਾ ਅੰਤ ਹੋ ਗਿਆ ਤੇ ਸਰੀਰ ਵਾਹਨ ਸੀ ਇਹ ਸਮੇਂ ਦੇ ਵਿੱਚ ਮਿਲੇ ਆਇਆ ਇਹਦਾ ਆਪਣਾ ਸਮਾਂ ਹੈ 70 80 90 100 ਸਾਲ ਸਰੀਰ ਚਲਾ ਗਿਆ ਧਿਆਨ ਪਰਮਾਤਮਾ ਤੱਕ ਨਾ ਪਹੁੰਚਿਆ ਧਰਮ ਤੱਕ ਨਾ ਪਹੁੰਚਿਆ ਲੇਕਿਨ ਧਰਮ ਦੀ ਸਮਝ ਸੀ ਦੀਵਾ ਜਲਿਆ ਸੀ ਅੰਦਰ ਸਮਝ ਅੰਦਰ ਸੂਝ-ਬੂਝ ਸੀ ਦੇਵਤਾ ਉਸ ਤਾਂ ਇਹ ਜਾਣਨਾ ਸਮਝਣਾ ਸਾਰਾ ਸੂਖਸ਼ਮ ਸਰੀਰ ਦੇ ਚ ਸੀ ਸੰਸਕਾਰ ਸਾਰੇ ਸੂਖਸ਼ਮ ਸਰੀਰ ਦੇ ਚ ਹੁੰਦੇ ਨੇ ਜੋ ਅਸੀਂ ਕਰਦੇ ਆ ਮਨ ਕਰਕੇ ਮੈਂ ਫਿਰ ਅਰਜ਼ ਕਰਾਂ ਕਰ ਕਰ ਕਰਨਾ ਲਿਖ ਲਏ ਜਾ ਉਹ ਲਿਖਿਆ ਜਾਂਦਾ ਉਹਦੇ ਅੰਦਰ ਸੰਸਕਾਰ ਬਣਦੇ ਨੇ ਉਹ ਸਭ ਕੁਝ ਸੂਖਸ਼ਮ ਸਰੀਰ ਦੇ ਚ ਰਹਿ ਜਾਂਦਾ ਹੈ ਅੰਤਿਮ ਸਮੇਂ ਜਦ ਇਸ ਅਸਥੂਲ ਸਰੀਰ ਨੂੰ ਜਲਾ ਦਿੱਤਾ ਜਾਂਦਾ ਹੈ ਜਾਂ ਦਫਨ ਕਰ ਦਿੱਤਾ ਜਾਂਦਾ ਹੈ ਅੱਗੇ ਸੂਖਸ਼ਮ ਸਰੀਰ ਜਾਂਦਾ ਹੈ ਸੂਖਸ਼ਮ ਸਰੀਰ ਨੂੰ ਨਾ ਜਲਾਇਆ ਜਾ ਸਕਦਾ ਹੈ ਨਾ ਦਫਨ ਕੀਤਾ ਜਾ ਸਕਦਾ ਜਿਹੜਾ ਦੇਵ ਸਰੀਰ ਹੈ ਸੂਖਸ਼ਮ ਸਰੀਰ ਸਾਰਿਆਂ ਦੇ ਪਰ ਦੇਵਤਾ ਜਿਹਦੇ ਕੋਲ ਗਿਆਨ ਸੀ ਪ੍ਰਮਾਤਮਾ ਦੇ ਸਮਝ ਵੀ ਸੀ ਜਿਨੇ ਆਪਣੇ ਧਿਆਨ ਨੂੰ ਵੀ ਚਲਾਇਆ ਸੀ ਪਰ ਧਰਮ ਤੱਕ ਨਹੀਂ ਪਹੁੰਚਿਆ ਸੀ ਜੈਸੇ ਕਬੀਰ ਕਹਿੰਦੇ ਨੇ اے ਪ੍ਰਭੂ ਪੁਰਬ ਜਨਮ ਮਹਮ ਤੁਮਰੇ ਸੇਵਕ ਅਬ ਤੋ ਮਿਟਿਆ ਨਾ ਜਾਈ ਮੈਂ ਪਿਛਲੇ ਜਨਮ ਦੇ ਚ ਵੀ ਤੇਰਾ ਸੇਵਕ ਸੀ ਤੇਰੇ ਮਾਰਗ ਤੇ ਹੀ ਚੱਲਦਾ ਰਿਆਂ ਨਹੀਂ ਪਹੁੰਚ ਸਕਿਆ ਨਹੀਂ ਪਹੁੰਚ ਸਕਿਆ ਐਸਾ ਸੇ ਕਬੀਰ ਅਰਦਾਸ ਵੀ ਕਰਦਾ ਅਬ ਕਿਹ ਬਾਾਰ ਬਖਸ਼ ਬੰਦੇ ਕੋ ਬੌਰ ਨਾ ਭੋਜਲ ਫੇਰਾ ਅਦਕੀ ਬਖਸ਼ਿਸ਼ ਕਰੇ ਇਹ ਨਾਵੇ ਫਿਰ ਮਹਿਰਾਣਾ ਹੋਵੇ ਮੈਂ ਰਸਤੇ ਚ ਹੀ ਰਹਿ ਜਾਵਾਂ ਅਦਕੀ ਤੋਂ ਮਿਹਰ ਕਰੇ ਅਦਕੀ ਤੋਂ ਬਖਸ਼ਿਸ਼ ਕਰੇ ਬਹੁਤ ਸਾਰੇ ਜਨਮਾਂ ਦੀ ਰਵਦਾਸ ਨੂੰ ਵੀ ਸਮਝ ਆਏ ਬਹੁਤ ਜਨਮ ਵਿਚ ਰਹੇ ਤੇ ਮਾਦੋ ਇਹ ਜਨਮ ਤੇਮਾਰੇ ਲੇਖੇ ਇਸ ਤਰ੍ਹਾਂ ਦੇ ਪੁਰਸ਼ ਨੂੰ ਦੇਵਤਾ ਕਹਿੰਦੇ ਨੇ ਦੇਵਤੇ ਦਾ ਜਨਮ ਹੋਇਆ ਇਸ ਤਰ੍ਹਾਂ ਦਾ ਸੂਖਸ਼ਮ ਸਰੀਰ ਹਰ ਮਾਂ ਦੀ ਕੁੱਖ ਦੇ ਚ ਨਹੀਂ ਜਾਣਾ ਚਾਹਦਾ ਔਰ ਸੂਖਸ਼ਮ ਸਰੀਰੀ ਗਰਭਧਾਰਨ ਕਰਦਾ ਹੈ ਇਹ ਮਹਰੂਸਕਾ ਫਿਰਿਸ ਨੂੰ ਅਸਥੂਲ ਸਰੀਰ ਮਿਲਦਾ ਹੈ ਮਾਤਾ ਦੇ ਗਰਭ ਦੇ ਚ ਹੋਣ ਬਿੰਦ ਦੇ ਆਸਰੇ ਪਰ ਸੂਖਸ਼ਮ ਸਰੀਰ ਜੈਸੇ ਸੰਸਕਾਰ ਹੁੰਦੇ ਨੇ ਇਸ ਤਰ੍ਹਾਂ ਦੇ ਸੰਸਕਾਰਾਂ ਵਾਲੀ ਮਾਂ ਚਾਹੀਦੀ ਪਰ ਹਰਿਲਾਦ ਦੀ ਮਾਂ ਦੇ ਸੰਸਕਾਰ ਸਨ ਪਿਤਾ ਤੇ ਬਿਲਕੁਲ ਰਾਖਸ਼ ਸੀ ਸ਼ੈਤਾਨ ਸੀ ਹਰਨਾਕ ਤਸ ਕੁਝ ਵੀ ਨਹੀਂ ਸੀ ਮਾਨਵਲ ਸੰਸਕਾਰਾਂ ਦਾ ਮੇਲ ਖਾਂਦਾ ਪਰਮਾਤਮਾ ਦੇ ਮਾਰਗ ਤੇ ਵੀ ਮਾਨਾ ਨਹੀਂ ਤੋਰਿਆ ਸੀ ਇਹ ਵੀ ਮੈਰਜ ਕਰਦੇ ਐਸੇ ਨੂੰ ਕਹਿੰਦੇ ਨੇ ਦੇਵਤਾ ਜਿਤਨੇ ਚਿਰ ਤੱਕ ਦੇਵ ਸ਼ਰੀਰ ਨੂੰ ਸੂਖਸ਼ਮ ਸ਼ਰੀਰ ਨੂੰ ਜੋ ਹੈ ਦੇਵਤਾ ਆਪਣੇ ਸੰਸਕਾਰਾਂ ਦੇ ਅਨੁਕੂਲ ਮਾਨਾ ਵੇਲੇ ਇਹ ਅਕਸਰ ਜਿੱਥੇ ਜਿੱਥੇ satsang ਹੋਵੇ ਉੱਥੇ ਪਹੁੰਚਦੇ ਨੇ ਇਹਨਾਂ ਲਈ ਸਮਾ ਅਸਥਾਨ ਕੋਈ ਮੈਨੇ ਨਹੀਂ ਰਿਹਾ ਸੂਖਸ਼ਮ ਬੜੇ ਇਹ ਹਜ਼ਾਰਾਂ ਵਿੱਚ ਇੱਕ ਚੰਦਜ ਕਿਦਰੇ ਕਿਦਰੇ ਕੌਣ ਸਰ ਇਹ ਵੀ ਮੈਰਜ਼ ਕਰਦੇ ਆ ਜਿਵੇਂ ਕੱਲ ਮੈਂ ਤੁਹਾਨੂੰ ਅਰਜ਼ ਕੀਤੀ ਸੀ ਔਰ ਐਸਾ ਤੁਲਸੀ ਵੀ ਕਹਿੰਦਾ ਤੁਲਸੀ ਕਹਿੰਦਾ ਜਿੱਥੇ ਮੈਂ ਰਾਮਾਇਣ ਦੀ ਕਥਾ ਕਰਦਾ ਉੱਥੇ ਕੁਝ ਦੇਵਤੇ ਬੈਠੇ ਹੁੰਦੇ ਇਦਾਂ ਮਤਲਬ ਹੈ ਉਹਦੇ ਕੋਲ ਸੂਖਸ਼ਮ ਦ੍ਰਿਸ਼ਟੀ ਸੀ ਵੇਖ ਲੈਂਦਾ ਸੀ ਵੇਖ ਲੈਂਦਾ ਸੀ ਇਨੂੰ ਕਿਦਰੇ ਅਥਕਥ ਨਹੀਂ ਤੇ ਵਹਿਮ ਤੋਂ ਬਾਤ ਵੀ ਨਾ ਸਮਝ ਲੈਣਾ ਜਿਵੇਂ ਮੈਂ ਕੱਲ ਤੁਹਾਨੂੰ ਦੱਸਿਆ ਇਸ ਤਰ੍ਹਾਂ ਦੀਆਂ ਸੈਕੜੇ ਘਟਨਾਵਾਂ ਮੈਂ ਦੇਖੀਆਂ ਨੇ ਪਰ ਇਹ ਪਿਛਲੇ ਸਾਲ ਸੀਟਲ ਦੀ ਗੱਲ ਮੈਂ ਕੱਲ ਸੁਣਾਈ ਸੀ ਤੁਹਾਨੂੰ ਗੈਨੀ